ਕੁੜੀਆਂ ਇੱਥੋਂ ਇੱਥੋਂ ਲੱਤਾਂ ਚੱਕ ਕੇ ਤੰਬੀਆਂ ਮਹਿੰਦੀ ਲਵਾਉਂਦੀਆਂ ਭਈਆਂ ਤੋਂ।
ਬਿਲਕੁਲ ਬਿਲਕੁਲ ਬਾਈ, ਬਹੁਤ ਸ਼ਰਮ ਵਾਲੀ ਗੱਲ ਆ ਇਹ। ਹਾਂ, ਭਈਆਂ ਤੋਂ ਬਿਲਕੁਲ
ਤਿੰਨ ਤਿੰਨ ਭਈਏ ਕੱਲੀ ਕੱਲੀ ਕੁੜੀ ਨੂੰ ਚਵਾਰੇ ਚਾੜਦੇ, ਭਈਆਂ ਤੋਂ ਮਹਿੰਦੀ ਲਵਾਲਾ, ਮਹਿੰਦੀ ਰਸਮ ਹੋ ਰਹੀ ਹੈ। ਇੱਥੋਂ ਤੱਕ ਬਾਹਾਂ ਹੁੰਦੀਆਂ ਟੰਗੀਆਂ, ਟੀ-ਸ਼ਰਟ ਪਾਇਆ, ਇੱਥੋਂ ਤੱਕ ਤੰਬੀ ਟੰਗੀ ਹੁੰਦੀ ਹੈ ਕੁੜੀਆਂ ਦੀ।
ਬਿਲਕੁਲ।
ਅਸੀਂ ਥਲੀ ਸਿਆ ਇੱਜ਼ਤ ਅਣਖ ਪਿੱਛੇ ਆਪਣਾ ਆਪ ਕੁਰਬਾਨ ਕਰ ਦਿੰਦੇ, ਹੁਣ ਅਸੀਂ ਨੰਗੇ ਹੋਣ ਲੱਗ ਗਏ ਬਾਈ।
ਇੱਕ ਥੈਲੀ ਤੈਨੂੰ ਹੋਰ ਗੱਲ ਦੱਸ ਦਿਆਂ, ਅਸੀਂ ਨਾ ਪਾਣੀ ਦਾ ਮਸਲੇ ਤੇ ਲੜ ਰਹੇ ਹਾਂ। ਸਾਨੂੰ ਉੱਥੋਂ ਦੇ ਇੱਕ ਇੰਡਸਟਰੀਲਿਸਟ ਨੇ ਤੇ ਲੀਡਰ ਨੇ ਧਮਕੀ ਪਤਾ ਕੀ ਦਿੱਤੀ ਹੈ ਕਿ ਜੇ ਤੁਸੀਂ ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ ਪਾਣੀ ਕਾਲਾ ਬੰਦ ਕਰਨ ਆਏ ਤਾਂ ਅਸੀਂ ਇੱਕ ਲੱਖ ਪ੍ਰਵਾਸੀ ਲਿਆ ਕੇ ਸਾਹਮਣੇ ਠੱਲ ਦਿਆਂਗੇ ਤੁਹਾਡੇ। ਮਤਲਬ ਅਸੀਂ ਆਪਦੇ ਪਾਣੀ ਵੀ ਨਹੀਂ ਸਾਫ਼ ਕਰ ਸਕਦੇ, ਉੱਥੇ ਵੀ ਆਂਦੇ ਪ੍ਰਵਾਸੀ ਸਾਹਮਣੇ ਠੱਲ ਦਿਆਂਗੇ ਲਿਆ ਕੇ।
ਬਾਈ
ਇਹ ਹੁਣ ਉਸ
ਇਹ ਟਕਰਾ
ਆ ਜਾਣ
ਬੰਦੇ ਤੋਂ ਪੁੱਛੋ।
ਇਹ ਟਕਰਾ ਕੌਣ ਕਰਾਊ?
ਬਾਈ, ਆਪਣਾ ਤਿੰਨ ਤਰੀਕ ਦਾ ਪ੍ਰੋਗਰਾਮ ਹੈ,
ਆ
ਦਸੰਬਰ ਦਾ।
ਆ ਜਾਣਾ। ਇਹ ਪੱਟ ਤੇ ਥਾਪੀ ਮਾਰ ਕੇ ਮੈਂ ਕਹਿਣਾ ਇੱਕ ਲੱਖ ਲੈ ਆਉਣ, ਦੋ ਲੱਖ ਲੈ ਆਉਣ, ਲੈ ਆਉਣ, ਅਸੀਂ ਬਰਾਬਰ ਟੱਕਰਾਂਗੇ, ਦੁੱਗਣੇ ਹੋ ਕੇ ਆ ਜਾਣ। ਜਿੱਥੇ ਆਉਣਾ ਮੈਂ ਖੜੂ ਉੱਥੇ ਅੱਗੇ ਸਾਰਿਆਂ ਦੇ।
ਇਹਦਾ ਮਤਲਬ ਉਹ ਪ੍ਰਵਾਸੀਆਂ ਨੂੰ ਹਥਿਆਰ ਬਣਾ ਕੇ ਵਰਤਣਗੇ,
ਗੱਲ ਆਹੀ ਕਹਿ ਰਹੇ ਆ।
ਇਹੀ ਤਾਂ
ਵੰਡ ਪਾਉਣਗੇ।
ਹੁਣ ਤੁਸੀਂ ਕੀ ਸਾਡੇ ਪ੍ਰਸ਼ਾਸਨ ਨੇ ਉਸ ਬੰਦੇ ਤੋਂ ਪੁੱਛੀ ਹੈ ਇਹ ਗੱਲ ਕਿ ਤੂੰ ਧਮਕੀ ਦੇ ਰਿਹਾ, ਲੜਨ ਦੀਆਂ ਗੱਲਾਂ ਕਰ ਰਿਹਾ?
ਚੀਜ਼ ਆ।
ਹੂੰ
ਸਾਡੇ ਤੇ ਕੇਸ ਕਰਨਗੇ, ਅਸੀਂ ਕੇਸ ਕੀਤਾ, ਕੋਈ ਗੱਲ ਨਹੀਂ ਕਿਸੇ ਤੇ
ਸ਼ਰੇਆਮ ਉਹਨੇ ਬਿਆਨ ਦਿੱਤਾ ਮੀਡੀਆ 'ਚ।
ਫਿਰ
ਜੇ ਕਿਤੇ ਅਸੀਂ ਕੋਈ
ਹੁੰਦੀ।
ਜਿੱਦਾਂ ਜਿੱਧਰ ਰਿਹਰਸਲ ਕਰ ਰਹੇ ਸੀ ਆਪਾਂ ਉਧਰ ਰਾਤ ਨੂੰ ਉੱਥੇ ਸੀ, ਮੈਂ ਵੀ ਸੀਗਾ
ਗੱਲ ਕਰ ਦਈਏ ਬਾਈ, ਉਦੋਂ ਹੀ ਚੱਕ ਲੈਣਗੇ, ਧਮਕੀ ਦਿੱਤੀ
ਆ
ਉਸ ਦਿਨ, ਫਿਰ ਕਿਉਂ ਨਹੀਂ ਪੁੱਛ ਕੇ ਸਾਰੇ
ਤੁਸੀਂ।
ਕਿਉਂ ਨਹੀਂ ਬੋਲਿਆ ਗੋ?
ਅਸੀਂ
ਗੱਡੀਆਂ ਲੈ ਕੇ ਦੇਖ ਤਾਂ ਰਹੇ ਸੀ।
ਕਿਉਂ ਨਹੀਂ ਬੋਲਿਆ?
ਮੂੰਹ ਚੋਂ ਉਂਝ ਹੀ ਬੋਲਦੀ ਧਮਕੀ ਬਣਾ ਲੈਂਦੇ ਆ।
ਤੁਸੀਂ ਦੇਖੋ ਨਾ, ਚੁਰਾਸੀ ਜੋ ਸਾਡਾ ਕਤਲੇਆਮ ਹੋਇਆ,
ਆਪਾਂ ਤਾਂ ਕਿਹਾ ਨਾ ਅਸੀਂ ਕੀਤੀ ਹੈ, ਆ ਜਾਓ ਫੜੋ ਸਾਨੂੰ।
ਬਿਲਕੁਲ
ਉਹ ਕਤਲੇਆਮ ਦੇ ਵਿੱਚ ਇਹੋ
ਨਾਲੇ ਦੇਖ ਰਹੀਆਂ ਸੀ ਗੱਡੀਆਂ ਉਦੋਂ ਤਾਂ ਫਿਰ ਬੋਲੇ ਨਹੀਂ।
ਬੋਲਦੇ ਆਹੀ ਤਾਂ ਕਹਿ ਰਹੇ ਆ ਕਿ ਆਪਾਂ ਜੇ ਕਾਇਮ ਹੋਈਏ ਨਹੀਂ ਬੋਲਣਗੇ।
ਜਿਹੀਆਂ ਭੀੜਾਂ ਸਾਡੇ ਖਿਲਾਫ ਖੜੀਆਂ ਕੀਤੀਆਂ ਇਹਨਾਂ ਨੇ, ਭੜਕਾ ਭੜਕਾ ਕੇ, ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ, ਲਾਲਚ ਦੇ ਕੇ ਸਾਡਾ ਕਤਲੇਆਮ ਚੁਰਾਸੀ ਜੋ ਕਰਾਇਆ, ਉਹ ਇਹੀ ਲੋਕ ਤਾਂ ਹੈਗੇ। ਹੁਣ ਵੀ ਉਹੀ ਲੋਕ ਇੱਥੇ ਪੈਦਾ ਕੀਤੇ ਜਾ ਰਹੇ ਆ ਸਾਨੂੰ ਮਾਰਨ ਦੀ ਖਾਤਰ।
ਬਿਲਕੁਲ।
ਨਹੀਂ ਬਾਈ ਜੀ, ਕਸੂਰ ਤਾਂ ਆਪਣੇ ਲੋਕਾਂ ਦਾ ਵੀ ਹੈ ਨਾ। ਹੁਣ ਜਿਹੜੇ ਹੁਣ ਆ ਪਿੰਡ ਹੈ, ਚਾਹੇ ਕੁੰਬੜਾ ਸੋਹਾਣਾ, ਜਿੰਨੇ ਵੀ ਪਿੰਡ ਹੈ, ਲੋਕਾਂ ਨੇ ਕੀ ਘਰ ਦੇ ਵਿੱਚ ਕੋਈ ਕਹਿੰਦਾ ਮੈਨੂੰ ਇੱਕ ਲੱਖ ਰੁਪਏ ਦੀ ਆਮਦਨ ਆ, ਕੋਈ ਕਹਿੰਦਾ ਇੱਕ ਪਰਿਵਾਰ ਨੇ ਮੈਸਾਂ ਛੱਡ ਕੇ ਨਾ ਕਿੱਤਾ ਆਪਦਾ ਵੀ ਹਾਂ ਜੀ ਮੈਨੂੰ ਇੱਕ ਦੂਜੇ ਪਰਿਵਾਰ ਨੂੰ ਲੱਖ ਦੀ ਆਮਦਨ ਹੈ, ਉਹਨੇ ਤਿੰਨ ਮੰਜ਼ਿਲੇ ਕੁਆਟਰ ਪਾਸ ਤੇ ਕਹਿੰਦਾ ਮੈਨੂੰ ਦੋ ਲੱਖ ਦੀ ਆਮਦਨ ਹੋਊਗੀ। ਆਪਦਾ ਕਿੱਤਾ ਜਿਹੜਾ ਜੱਦੀ ਪੁੱਛ ਦਿੱਤਾ ਉਹਨਾਂ ਲੋਕਾਂ ਨੇ ਬਿਲਕੁਲ ਦੁੱਧ ਦਾ ਬੰਦ ਕਰਤਾ। ਕਿਆ ਲੋਕ ਹੁਣ ਇਹ ਲੋਕ ਸਟੈਂਡ ਲੈ ਲੈਣਗੇ ਵੀ ਹਾਂ ਜੀ ਇਹ ਅੱਜੇ ਮਤਾ ਪਾ ਕੇ ਕਹਿ ਦੇਣਾ ਸੀ ਅੱਜੇ ਸਾਰੇ ਕੱਢੇ, ਕੀ ਗੱਲ ਹੈ? ਇਹ ਲੈ ਨਹੀਂ ਸਕਦੇ ਆਪਦੇ? ਜੇ ਆਪਦੇ ਪੰਜਾਬੀ ਪਿੱਛੇ ਅੱਜ ਸਟੈਂਡ ਨਹੀਂ ਲੈ ਸਕਦੇ, ਫਿਰ ਇਹ ਲੋਕਾਂ ਨੂੰ ਵੀ ਲਾਹਨਤਾਂ ਨਾਲ ਪੈਣੀਆਂ ਚਾਹੀਦੀਆਂ। ਅਸੀਂ ਲੋਕ ਬੋਲੋ ਇਹਨਾਂ ਨੂੰ ਕਿਉਂ ਨਹੀਂ ਬੋਲੀ ਅਸੀਂ? ਬਿਜ਼ਨਸ 'ਚ Punjab ਦਾ ਬੇੜਾ ਕਿਵੇਂ ਗਰਕ ਹੋਣਾ ਹੈ? ਇਹਦਾ ਬੇੜਾ ਹਰ ਇੱਕ ਉਸ ਬੰਦੇ ਨੇ ਗਰਕ ਹੋਣਾ ਜਿਹੜਾ ਬੰਦਾ ਮਾਇਆ ਤੇ ਡੁੱਲਿਆ ਏ। ਅਸੀਂ ਗੁਰੂ ਦੇ ਸਿਧਾਂਤ, ਅੱਜ ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ 'ਚ ਮਨਾਇਆ ਗਿਆ ਏ, ਲੇਕਿਨ ਗੁਰੂ ਨਾਨਕ ਮਹਾਰਾਜ ਦੀ ਮੰਨੀ ਕਿਹਨੇ ਆ? ਮਹਾਰਾਜ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤਿੰਨੇ ਸੰਕਲਪਾਂ ਤੇ ਜਿਹੜੇ ਕਹਿਣੇ ਵਾਲੇ ਸਿੱਖ ਹੈ, ਚਾਹੇ ਲੰਬਰਦਾਰ ਅਸੀਂ ਗੁਰੂ ਘਰਾਂ ਦੇ, ਚਾਹੇ ਕੋਈ ਮੰਦੇ ਮਾ ਜਿਹਦੇ ਮਰਜ਼ੀ ਆ, ਅਸੀਂ ਬੇੜਾ ਗਰਕ ਕਰ ਇਹ ਚੀਜ਼ ਤਾਂ ਸਾਨੂੰ ਕਹੀਓ ਨਹੀਂ ਜਿੱਥੇ ਨੂੰ ਅਸੀਂ ਤੁਰ ਪਏ। ਅੱਜ ਚੰਗੇ ਭਲੇ ਜਿਹੜੇ ਪ- ਖਾਨਦਾਨ ਪਰਿਵਾਰ ਤੇ ਜਿਹੜੇ ਦੁੱਧ ਦੇ ਸਿਰ ਤੇ ਵਧੀਆ ਆਪਣਾ ਗੁਜ਼ਾਰਾ ਕਰਦੇ ਤੇ ਉਹ ਪਤਾ ਸਾਨੂੰ ਕੀ ਕਹਿ ਰਹੇ ਜੀ, ਅਸੀਂ ਅਸੀਂ ਜਵੀ ਵਗੈਰਾ ਵੇਚਦੇ ਹਾਂ ਇੱਥੇ ਆ ਕੇ। ਕਹਿੰਦੇ ਯਾਰ ਕਿਆ ਜ਼ਰੂਰਤ ਹੈ, ਮੈਂ ਤਾਂ ਵੀਹ ਕਮਰੇ ਬਣਾਏ ਤੇ ਪੰਜ ਪੰਜ ਹਜ਼ਾਰ ਇੱਕ ਕਮਰੇ ਦਾ ਆਉਣ ਲੱਗਿਆ, ਹੁਣ ਮੈਂ ਵੀਹ ਉੱਤੇ ਬਣਾਤੇ, ਚਾਲੀ ਬਣਾਤੇ। ਔਰ ਘਰ ਦੇ ਵਿੱਚ ਕੀ ਰਹਿੰਦਾ ਉਹਨਾਂ ਦੇ? ਮੈਂ ਜਾ ਕੇ ਆਇਆ, ਇੱਕ ਬਜ਼ੁਰਗ ਤੇ ਇੱਕ ਮਾਤਾ, ਉਹਨਾਂ ਦੇ ਆਪਦੇ ਬੱਚੇ ਕੈਨੇਡਾ ਹੋਏ ਆ। ਕਹਿੰਦੇ ਅਸੀਂ ਆਪਦੇ ਬੱਚੇ ਕੈਨੇਡਾ ਸੈੱਟ ਕਰਤੇ। Punjab ਨੂੰ ਤਾਂ ਇਹ ਲੋਕ ਬੇੜਾ ਗਰਕ ਕਰਨ ਲੱਗੇ, ਅਸੀਂ ਬੋਲੂਗੇ ਕਦੋਂ?
ਬਿਲਕੁਲ।
ਜਿੰਨੀ ਬਰਬਾਦੀ ਇਹਨਾਂ ਲੋਕਾਂ ਨੇ ਪੈਸੇ ਦੇ ਜਾਲ, ਇਹਨਾਂ ਨੂੰ ਮਹਾਰਾਜ ਨੇ ਮਾਇਆ ਦੇ ਗੱਫੇ ਦੇ ਦਿੱਤੇ।
ਹਾਂ।
ਜਿਹੜੇ ਮਹਾਰਾਜ ਨੇ ਮਾਇਆ ਦੇ, ਜਿਨ੍ਹਾਂ ਲੋਕਾਂ ਦੇ ਘਰਾਂ ਰੋਟੀ ਨਹੀਂ ਤੀ ਪੱਕਦੀ ਨਾ, ਇਹਨਾਂ ਪਿੰਡ ਇਹਨਾਂ ਪਿੰਡਾਂ 'ਚ ਕੋਈ ਰਿਸ਼ਤਾ ਨਹੀਂ ਤਾਂ ਘਰੇ ਕਰਦਾ, ਆਪਣੇ ਬਜ਼ੁਰਗਾਂ ਨੂੰ ਪੁੱਛੋ। ਹੁਣ ਮਹਾਰਾਜ ਨੇ ਇੱਥੇ ਪੰਡਾਂ ਖੋਲਤੀਆਂ ਪੈਸੇ ਦੀਆਂ। ਜੇ ਪੰਡਾਂ ਖੋਲਤੀਆਂ, ਸਬਰ ਸੰਤੋਖ ਵੀ ਤਾਂ ਅਸੀਂ ਰੱਖਣਾ ਹੈ ਨਾ। ਜਿਹੜੇ ਮਹਾਰਾਜ ਨੇ ਇਹਨਾਂ ਨੇ ਜ਼ਮੀਨਾਂ ਬਣਾ ਲਈਆਂ, ਕਿਸੇ ਨੇ ਪੰਜਾਹ ਕਿੱਲੇ ਬਣਾ ਲਏ, ਦੇਖੋ ਕਿਸੇ ਨੇ ਸੌ ਕਿੱਲਾ ਬਣਾ ਲਿਆ, ਗੱਡੀਆਂ ਚਾਰ ਚਾਰ ਰੱਖੀਆਂ। ਮੈਂ ਕਿਆ ਗੁਜ਼ਾਰਾ ਹੁਣ ਇਹਨਾਂ ਦਾ ਆ ਕੇ ਪ੍ਰਵਾਸੀਆਂ ਦੇ ਸਿਰ ਪਰੇ ਹੋਊਗਾ? ਮਤਲਬ ਕਿਤੇ ਨਾ ਕਿਤੇ ਤਾਂ ਸੋਚਣਾ ਪਊਗਾ ਨਾ। ਹੁਣ ਜਿੱਕਣਾ ਬਾਈ ਜੀ ਨੇ ਗੱਲ ਕਹੀ ਹੈ, ਪਾਣੀਆਂ ਦੇ ਮੁੱਦੇ ਤੇ ਲੜਦੇ ਆ, ਕਿੱਡੀ ਬੜੀ ਵਾਰਨਿੰਗ ਅਗਲੇ ਨੇ ਸਾਹਮਣੇ ਦੇਤੀ ਕਿ ਫਿਰ ਸਾਡਾ ਵਜੂਦ ਕ- ਕਦੋਂ ਰਹੂਗਾ, ਅਸੀਂ ਕਦੋਂ ਲੜਾਂਗੇ, ਕਦੋਂ ਮਰਾਂਗੇ? ਮਤਲਬ ਹਰ ਇੱਕ ਚੀਜ਼ ਦੀ ਇੱਕ ਹੱਦ ਤਾਂ ਰੱਖਣੀ, ਮਿੱਥਣੀ ਤਾਂ ਪਊਗੀ ਨਾ ਵੀ ਅਸੀਂ ਇੱਥੇ ਸਟੈਂਡ ਕਰਦੇ ਆਂ, ਬਾਬਾ ਬਖਸ਼ੀਸ਼ ਸਿੰਘ ਜੀ ਬੈਠੇ ਆ, ਹਰੇਕ ਜਗ੍ਹਾ ਬੋਲਦੇ ਆ, ਲੇਕਿਨ ਅਸੀਂ ਜੇ ਅਸੀਂ ਸਾਥ ਹੀ ਨਹੀਂ ਦੇ ਸਕਦੇ, ਫਰਜ਼ ਬਣਦਾ ਦਸ ਵੀਹ ਕਿਲੋਮੀਟਰ ਦੇ ਏਰੀਏ ਦਾ। ਜਦੋਂ ਕੋਈ ਅਣਹੋਣੀ ਹੁੰਦੀ, ਅੱਜ ਇਹਨਾਂ ਪਰ ਮੌਕਾ ਲੋਕਾਂ ਪਾ, ਜੇ ਇਹਨਾਂ ਨੇ ਅੱਜ Punjab ਦੇ ਹੱਕ 'ਚ, ਆਪਣੇ ਹੱਕ 'ਚ ਖੜਨਾ ਤਾਂ ਅੱਜ ਇਹਨਾਂ ਪਾ ਮੌਕਾ, ਇੱਕ ਸਮਾਂ ਬਣਿਆ ਏ। ਉਹ ਮਹਾਰਾਜ ਨੇ ਵਿਧਨਾ ਕੋਈ ਬਣਾਤੀ, ਚਾਹੇ ਅੱਜ ਮੁ- ਮੁੰਡਾ ਨੌਜਵਾਨ ਚਲੇ ਗਿਆ, ਜਿਹਦੀ ਲਿਖੀ ਉਹਨੇ ਜਾਣਾ ਸੰਸਾਰ ਉੱਤੇ, ਜਦੋਂ ਲਿਖਤੀ ਉਹਨੇ ਸਮੇਂ ਨਾਲ ਚਲੇ ਜਾਣਾ, ਕਾਰਨ ਘਟਨਾ ਕੋਈ ਵੀ ਬਣੀ।
ਬਿਲਕੁਲ।
ਲੇਕਿਨ ਅੱਜ ਇਹਨਾਂ ਲੋਕਾਂ ਨੂੰ ਖੜਨ ਦਾ ਮੌਕਾ ਮਿਲਿਆ। ਅੱਜ ਇਹ ਲੋਕ ਜੇ ਖੜਨਾ, ਅੱਜ ਖੜ ਸਕਦੇ ਨਹੀਂ। ਪੂਰੀ ਦੁਨੀਆ ਦੇ ਵਿੱਚ ਜਦੋਂ ਤੱਕ ਮਨੁੱਖਤਾ ਰਹੂਗੀ, ਇਹਨਾਂ ਤੇ ਕਲੰਕ ਲੱਗਣਾ ਹੈ। ਜਿਨ੍ਹਾਂ ਨੇ ਸਟੈਂਡ ਲੈਣਾ, ਉਹ ਪਰਿਵਾਰ ਅੱਗੇ ਹੋਣ, ਅੱਗੇ ਆ ਕੇ ਇੱਥੇ ਸਟੈਂਡ ਲੈਣ ਵੀ ਹਾਂ, ਅਸੀਂ ਅੱਜ ਕੱਲ ਨੂੰ ਹੀ ਸਾਰੇ ਪ੍ਰਵਾਸੀਆਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਭਾਈ ਆਪਣਾ ਤੁਸੀਂ ਜਾ ਸਕਦੇ ਹੋ ਉੱਤੇ ਇਹ ਲੰਮੇ।